ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਹੀ ਉਪਰਾਲਾ ਕਰਦੀ ਹੈ ਪੰਜਾਬ ਤੇ ਭਾਰ ਦੇ ਵੱਖ-ਵੱਖਰੇ ਸੂਬਿਆਂ ਵਿੱਚ ਇਹਨਾਂ ਗਰਮੀ ਦੀਆਂ ਛੁੱਟੀਆਂ ਨੂੰ ਸਮਰਪਿਤ ਜਿਹੜੇ ਆ ਛੋਟੇ-ਛੋਟੇ ਬੱਚਿਆਂ ਦੇ ਗੌਰਮੈਂਟ ਟ੍ਰੇਨਿੰਗ ਕੈਂਪ ਲਾਇਆ ਜਾਂਦੇ ਆ ਜਿੱਥੇ ਬੱਚਿਆਂ ਦੇ ਕੈਂਪ ਲਾਇਆ ਜਾਂਦੇ ਆ ਟੀਚਰਾਂ ਦੇ ਕੈਂਪ ਲਾਇਆ ਜਾਂਦੇ ਆ ਤੇ ਧਾਰਮਿਕ ਅਧਿਆਪਕਾਂ ਦੇ ਕੈਂਪ ਲਾਇਆ ਜਾਂਦੇ ਆ ਗ੍ਰੰਥੀ ਜਿਨ੍ਹਾਂ ਦੇ ਕੈਂਪ ਲਾਇਆ ਜਾਂਦੇ ਆ ਇਸ ਸਾਲ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਧਾਰਮਿਕ ਅਧਿਆਪਕਾਂ ਦਾ ਟੀਚਰਾਂ ਦਾ ਕੈਂਪ ਲਾਇਆ ਗਿਆ ਤੇ ਪੰਜਾਬ ਤੇ ਪੰਜਾਬ ਤੋਂ ਬਾਹਰ ਦੂਸਰੇ ਸੂਬਿਆਂ ਦੇ ਵਿੱਚ ਵੀ ਗੁਰਮਤਿ ਫੋਣ ਵਾਸਤੇ ਬੱਚਿਆਂ ਦੇ ਕੈਂਪ ਲੱਗੇ ਉਸੇ ਤਰ੍ਹਾਂ ਜੋਗਾ ਹਲਕਾ ਦੇ ਵਿੱਚ ਵੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਹੰਗਰ ਗੁਰਜੀਤ ਵਰਪੀ ਸਿੰਘ ਜੱਬਰ ਵੀ ਅਗਵਾਈ ਦੇ ਵਿੱਚ ਬੱਚਿਆਂ ਦਾ ਕੈਂਪ ਜਿਹੜਾ ਉਹ ਲਾਇਆ ਗਿਆ ਸੀ 1 ਮਹੀਨੇ ਤੋਂ ਬੱਚਿਆਂ ਨੂੰ ਰੋਜ਼ ਸ਼ਾਮ ਨੂੰ ਸਾਡੇ ਪ੍ਰਚਾਰਕ ਸਹਿਬਾਨ ਧਾਰਮਿਕ ਵਿਦਿਆ ਦਿੰਦੇ ਸੀ ਗ੍ਰੰਤੀ ਸਿੰਘ ਨੇ ਬੜਾ ਵੱਡਾ ਸਹਿਯੋਗ ਰੰਦਾ ਸੀ ਗ੍ਰੰਤੀ ਸਿੰਘ ਸਾਰੀ ਮੈਨੇਜਮੈਂਟ ਕਰਦੇ ਸੀ ਤੇ ਗ੍ਰੰਤੀ ਸਿੰਘਾਂ ਦੇ ਕੋਆਪਰੇਸ਼ਨ ਦੇ ਨਾਲ ਹੀ ਜਿਹੜਾ ਹੈ ਇਹ ਕੈਂਪ ਜਿਹੜਾ ਹੈ 1 ਮਹੀਨਾ ਚੱਲਿਆ ਉਹ ਸਫਲ ਹੋਇਆ ਅੱਜ ਵੱਡੀ ਗਿਣਤੀ ਚ ਜਿੰਨੇ ਬੱਚਿਆਂ ਨੇ ਕੈਂਪ ਦੇ ਵਿੱਚ ਸ਼ਾਮਲ ਸ਼ਮੂਲੀਅਤ ਕੀਤੀ ਹੈ ਉਹਨਾਂ ਦਾ ਡਿਕਟੀ ਟੈਸਟ ਲਾਇਆ ਗਿਆ ਜਿਹੜੇ ਬੱਚੇ ਪਹਿਲੇ ਦੂਜੇ ਤੀਜੇ ਦਰਜੇ ਦੇ ਵਿੱਚ ਅੱਭਲ ਆਏ ਹੈ ਉਹਨਾਂ ਨੂੰ ਸਾਈਕਲਾਂ ਜਿਹੜੀਆਂ ਨੇ ਉਹ ਇਨਾਮ ਦੇ ਵਿੱਚ ਦਿੱਤੀਆਂ ਗਈਆਂ ਮੈਂ ਸਮਝਦਾ ਹਾਂ ਇਹ ਉਪਰਾਲੇ ਜਿਹੜੇ ਛੋਟੇ-ਛੋਟੇ ਹੈ ਇਹਨਾਂ ਦੇ ਰਿਜ਼ਲਟ ਬਹੁਤ ਵੱਡੇ ਨਿਕਲਦੇ ਆ ਨਤੀਜੇ ਬਹੁਤ ਵੱਡੇ ਹੁੰਦੇ ਆ ਕਿਉਂਕਿ ਅੱਜ ਸਭ ਤੋਂ ਵੱਡੀ ਜ਼ਰੂਰਤ ਇਹ ਹੈ ਕਿ ਬੱਚਿਆਂ ਨੂੰ ਅਸੀਂ ਗੁਰਮਤ ਨਾਲ ਜੋੜੀਏ ਬੱਚਿਆਂ ਨੂੰ ਸਿੱਖੀ ਨਾਲ ਜੋੜੀਏ ਤਾਂ ਕਿ ਸਾਡੇ ਬੱਚੇ ਜਿਹੜੇ ਸਿੱਖੀ ਚ ਪਰਪੱਕ ਹੋਣਗੇ ਬੱਚੇ ਹਰ ਕੌਮ ਦੀ ਪਨੀਰੀ ਹੁੰਦੀ ਹੈ ਤੇ ਸਾਡੀ ਪ੍ਰੀਰੀ ਸਹੀ ਹੈ ਪ੍ਰੀਰੀ ਵਧੀਆ ਹੈ ਪਨੀਰੀ ਜਿਹੜੀ ਹੈ ਬਲਸ਼ਾਲੀ ਹੈ ਤੇ ਸਾਡੀ ਕੌਮ ਵੀ ਜਿਹੜੀ ਹੈ ਉਹ ਬਲਸ਼ਾਲੀ ਹੋਊਗੀ ਮੈਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਗਰੰਤੀ ਸਿੰਘਾਂ ਦਾ ਸਾਡੇ ਸਤਿਕਾਰਯੋਗ ਜਸਵੰਤ ਸਿੰਘ ਚੰਬਰ ਉਹਨਾਂ ਦਾ ਔਰ ਜਿਨ੍ਹਾਂ ਜਿਨ੍ਹਾਂ ਨੇ ਵੀ ਕੈਂਪ ਲਾਇਆ ਗਵਰਨਮੈਂਟ ਟ੍ਰੇਨਿੰਗ ਕੈਂਪ ਲਾਇਆ ਮੈਂ ਸਾਰਿਆਂ ਦਾ ਜਿੰਦੀਆਂ ਕਰਾਈਆਂ ਚੰਤ ਧੰਨਵਾਦ ਕਰਦਾ ਔਰ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਵਾਈਬਰ ਜੀ ਦਾ ਖਾਲਸਾ ਸਾਹਿਬ ਵਾਈਬਰ ਹਰਮੰਦਰ ਸਾਹਿਬ ਦੇ ਦਿੱਕਾ ਪੂਰੀ ਨੂੰ ਨੁਕਾ ਕੀਤਾ ਗਿਆ ਹੈ ਇਹ ਹਰਮੰਦ ਭਾਜੀ ਗੱਲ ਹੈ ਇਸ ਤਰ੍ਹਾਂ ਦੇ ਜਿਹੜੇ ਆ ਉਹ ਨਹੀਂ ਹੋਣੀ ਚਾਹੀਦੀ ਕਿਉਂ ਰੋਹਾਨੀਅਤ ਦਾ ਕੇਂਦਰ ਹੈ ਅਧਿਆਤਮਿਕਤਾ ਦਾ ਜਿਹੜਾ ਉਹ ਸੈਂਟਰ ਹੈ ਇਹ ਕੋਈ ਦੂਸਰੇ ਸਥਾਨਾਂ ਵਾਂਗ ਪੂਜਾ ਸਥਾਨ ਨਹੀਂ ਹੈ ਇਹ ਨਾ ਪਿਕਨਿਕ ਸਪੌਟ ਹੈ ਤੇ ਐਜ਼ ਅ ਪਿਕਨਿਕ ਸਪੌਟ ਸਮਝ ਕੇ ਸਤਿ ਸੰਤ ਸ੍ਰੀ ਹਰਿਮੰਦਰ ਸਾਹਿਬ ਸਾਨੂੰ ਨਹੀਂ ਆਉਣਾ ਚਾਹੀਦਾ ਸਾਨੂੰ ਆਸਥਾ ਦਾ ਕੇਂਦਰ ਹੈ ਰੋਹਾਨੀਅਤ ਦਾ ਕੇਂਦਰ ਹੈ ਤੁਹਾਨੂੰ ਸ਼ਰਧਾ ਭਾਵਨਾ ਦੇ ਨਾਲ ਹੀ ਸਤਿ ਸੰਤ ਸ੍ਰੀ ਹਰਿਮੰਦਰ ਸਾਹਿਬ ਆਉਣਾ ਚਾਹੀਦਾ ਵੈਸੇ ਕਿਸੇ ਵੀ ਧਾਰਮਿਕ ਸਥਾਨ ਦੇ ਵਿੱਚ ਚਾਹੇ ਉਹ ਮੰਦਿਰ ਹੈ ਚਾਹੇ ਉਹ ਚਰਚ ਹੈ ਚਾਹੇ ਉਹ ਮਸਜਿਦ ਹੈ ਸਾਨੂੰ ਐਜ਼ ਅ ਪਿਕਨਿਕ ਸਪੌਟ ਜਿਹੜਾ ਸਮਝ ਕੇ ਨਹੀਂ ਜਾਣਾ ਚਾਹੀਦਾ ਸਾਨੂੰ ਐਜ਼ ਏ ਸ਼ਰਧਾ ਭਾਵਨਾ ਨਾਲ ਹੀ ਜਾਣਾ ਚਾਹੀਦਾ ਜੇ ਅਸੀਂ ਉਹਦੇ ਤੇ ਆਸਰ ਹੈ ਜਿਹੜਾ ਨਾਮ ਬਹੁਤ ਵਾਰੀ ਉਤਾਪਰ ਗਿਆ ਉੱਥੇ ਲੱਗਦਾ ਮੇਰੇ ਮजूद ਹੁੰਦਾ ਵੀ ਰੋਜ਼ਨਾ ਚ ਨਹੀਂ ਦੰਦਾ ਦੇਖੋ ਲੱਖਾਂ ਦੀ ਤਦਾਦ ਵਿੱਚ ਉੱਥੇ ਹਰ ਰੋਜ਼ ਜਿਹੜਾ ਸੰਗਤ ਦਾ ਇਕੱਠ ਹੁੰਦਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਹਤਰੀਨ ਮੈਨੇਜਮੈਂਟ ਕਰਦੀ ਹੈ ਵੱਡੇ ਪ੍ਰਬੰਧ ਹੁੰਦੇ ਨੇ ਵੱਡੇ ਪ੍ਰਬੰਧਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਖਾਮੀਆਂ ਰਹਿੰਦੀਆਂ ਨੇ ਸੰਗਤ ਉਹਨਾਂ ਖਾਮੀਆਂ ਤੋਂ ਜਾਣੂ ਕਰਵਾਉਂਦੀ ਹੈ ਸੁਧਾਰ ਹੁੰਦੇ ਆ ਇਸ ਤਰ੍ਹਾਂ ਚੱਲਦਾ ਔਰ ਸੰਗਤ ਨੂੰ ਸਹਿਯੋਗ ਕਰਦਾ ਲੋਕ ਲੋਕ ਦੇ ਜਿਸ ਵਾਂ ਪਗੜੀ ਧਾਰਿਆ ਨੂੰ ਦੇਣਾ ਹਰ ਵਾਰ ਵਕਵਾਦ ਅਤਵਾਦ ਦਾ ਨਾਮ ਦੇ ਕੇ ਬਦਨਾਮ ਕੀਤਾ ਜਾ ਰਿਹਾ ਇਹਨੂੰ ਕਿਵੇਂ ਦੇਖਦੇ ਹੋ ਇਹ ਬਹੁਤ ਮੰਦ ਭਾਗਾ ਵਰਤਾਰਾ ਹੈ ਰਾਜਸਥਾਨ ਦੇ ਵਿੱਚ ਵੀ ਇੱਕ ਲੜਕੀ ਦੇ ਨਾਲ ਇਸ ਤਰ੍ਹਾਂ ਹੋਇਆ ਹੈ ਇੱਕ ਦਾਮ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਕਕਾਰਾਂ ਕਰਕੇ ਭਾਰਤੀ ਸੰਵਿਧਾਨ ਦੇਰਾ ਹੈ ਉਹ ਸਿੱਖਾਂ ਨੂੰ ਧਾਰਮਿਕ ਚਿੰਨ ਪਹਿਨਣ ਦਾ ਅਧਿਕਾਰ ਦਿੰਦਾ ਹੈ ਤੇ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਅਨਸਾਧਵੀ ਘਟਨਾ ਵਾਪਰਦੀ ਹੈ ਜਿਹੜਾ ਵੀ ਬੰਦਾ ਦੋਸ਼ੀ ਹੁੰਦਾ ਉਹਦਾ ਤੇ ਪਰਚਾ ਦਰਜ ਹੋਣਾ ਚਾਹੀਦਾ ਜਦੋਂ ਐਫ ਆਈ ਆਰ ਦਰਜ ਹੋਊਗੀ ਫਿਰ ਇਹ ਵਰਤਾਰੇ ਜਿਹੜੇ ਆ ਰੁਕਣਗੇ ਨਹੀਂ ਜਤਨ ਕਰਉਂਦੇ ਇਨਸਾਦੀ ਦਲ ਤੋਂ ਸੰਦੀਪ ਸਿੰਘ ਸਾਡੇ ਜ਼ਿਲ੍ਹੇ ਚ ਬੰਦਾ ਹੈ ਉਹਨਾਂ ਲਈ ਯਤਨ ਕਰਦੇ ਆਂ ਕਰੀ ਜਾ ਰਹੇ ਆਂ ਔਰ ਸਰਕਾਰ ਨੂੰ ਵੀ ਕਹਿ ਰਹੇ ਆਂ ਕਿ ਰਹਾ ਹੁਣੇ ਕਹੀਂ ਦੇ ਰਹਾ ਹਾਂ